ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap. ਤੇ ਦੋਸਤੋ, ਇੱਕ ਵਾਰ ਮੁੜ ਤੋਂ hoshiarpur news ਦੀ ਟੀਮ ਪਹੁੰਚੀ ਹੈ furniture world Kapoor industry ਵਿਖੇ, ਕਿਉਂਕਿ ਇਸ ਤੋਂ ਪਹਿਲਾਂ ਤੁਹਾਨੂੰ ਬਹੁਤ ਸਾਰੀਆਂ ਇਸ ਇਸ ਸ਼ੋਰੂਮ ਦੀਆਂ ਵੀਡੀਓਜ਼ ਤੁਹਾਨੂੰ ਦਿਖਾਈਆਂ ਗਈਆਂ ਨੇ, ਅ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿੱਥੇ ਵੱਖ-ਵੱਖ ਚੀਜ਼ਾਂ ਦੇ, ਚਾਹੇ ਉਹ sofa set ਹੋਣ, ਚਾਹੇ ਬੈੱਡ ਸੈੱਟ ਹੋਣ, ਤਾਂ ਉਹਨਾਂ ਦੇ ਡਿਜ਼ਾਈਨ ਅਵੇਲੇਬਲ ਨੇ। ਪਰੰਤੂ ਅੱਜ ਤੁਹਾਨੂੰ ਇੱਕ ਵਿਲੱਖਣ ਤਸਵੀਰ ਦਿਖਾਵਾਂਗੇ ਕਿ ਕਿਵੇਂ ਇਹਨਾਂ ਵੱਲੋਂ ਇੱਕ ਛੱਤ ਹੇਠਾਂ ਇਹ ਸਾਰਾ ਸਮਾਨ ਹੈ ਜਾਂ ਖੁਦ ਇਹ ਸਾਰੀ ਮੈਨੂਫੈਕਚਰਿੰਗ ਕੀਤੀ ਜਾਂਦੀ ਹੈ। ਤਾਂ ਮੇਰੇ ਨਾਲ ਇਹ furniture world Kapoor industry ਦੇ ਓਨਰ KaranKapoor ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਕਰਨ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਨਮਸਕਾਰ ਜੀ, ਨਮਸਕਾਰ।
ਇਹ ਕਰਨ ਜੀ, ਅਕਸਰ ਆਪਾਂ ਸ਼ੋਰੂਮ ਦੀਆਂ ਤਾਂ ਬਹੁਤ ਸਾਰੀਆਂ ਵੀਡੀਓਜ਼ ਆ ਜਿਹੜੀਆਂ ਅਸੀਂ ਆਮ ਲੋਕਾਂ ਨੂੰ ਦਿਖਾ ਚੁੱਕੇ ਹਾਂ, ਲੋਕਾਂ ਨੇ ਬਹੁਤ ਸਾਰਾ ਪਿਆਰ ਵੀ ਦਿੱਤਾ ਹੈ ਐਡ ਦੇਖਣ ਤੋਂ ਬਾਅਦ ਤੁਹਾਡੇ ਤੱਕ ਪਹੁੰਚੇ ਖਰੀਦਦਾਰੀ ਕਰਨ ਦੇ ਲਈ।
ਜੀ। ਜੀ। ਜੀ।
ਪਰੰਤੂ ਅੱਜ ਅਸੀਂ ਇੱਕ ਸ਼ੋਰੂਮ ਦੀ ਜਿਹੜੀ ਉਹ ਇਹ ਪਿਛਲੀ ਤਸਵੀਰ ਹੁੰਦੀ ਆ, ਪਰਦੇ ਕੇ ਪਿੱਛੇ ਵਾਲੀ ਤਸਵੀਰ ਜਿਸ ਨੂੰ ਆਪਾਂ ਕਹਿੰਦੇ ਆ ਕਿ ਸਮਾਨ ਕਿਵੇਂ ਤਿਆਰ ਹੁੰਦਾ ਹੈ, ਤਾਂ ਕੀ ਖਾਸੀਅਤ ਹੈ, ਕਿਉਂਕਿ ਸਾਰੀ ਮੈਨੂਫੈਕਚਰਿੰਗ ਤੁਹਾਡੀ ਆਪਣੀ ਹੈ ਜੀ।
ਜੀ। ਬਿਲਕੁਲ, ਤੁਸੀਂ ਅ, ਇਹੀ ਸਟਾਰਟਿੰਗ ਕੀਤੀ ਕਿ ਸਾਰੀ ਮੈਨੂਫੈਕਚਰਿੰਗ ਆਪਣੀ ਆ। ਅੱਜ ਮੈਂ ਦਿਖਾਣਾ ਚਾਹੁੰਦਾ ਕਿ ਸੋਫਾ ਕਿੱਦਾਂ ਬਣਦਾ ਆ। ਸੋਫੇ ਨੂੰ ਅਸੀਂ ਅ, ਘਰੋਂ ਨਿਕਲਦੇ ਆ ਜਦੋਂ ਕਸਟਮਰ, ਇੱਕ ਨਾਰਮਲ ਕਸਟਮਰ ਨਿਕਲਦਾ ਤੇ ਉਹ ਸੋਫਾ ਲੈਣ ਜਾਂਦਾ ਆ, ਲੇਕਿਨ ਸੋਫੇ ਦੇ ਡੂੰਘਾਈ ਦੇ ਵਿੱਚ ਜਾਂ ਅੰਦਰੂਨੀ ਚੀਜ਼ਾਂ ਕਸਟਮਰ ਨਾ ਤਾਂ ਨੌਲੇਜ ਹੁੰਦੀ ਕਸਟਮਰ ਨੂੰ, ਕਿਉਂਕਿ ਉਹਨਾਂ ਨੇ ਘਰ ਲਈ ਇੱਕ ਸੋਫਾ ਲੈਣਾ ਹੁੰਦਾ ਆ। ਇਹ ਦੁਕਾਨਦਾਰ ਦਾ ਜਾਂ ਮੈਨੂਫੈਕਚਰਰ ਦਾ ਰੋਲ ਹੋਣਾ ਚਾਹੀਦਾ ਕਿ ਉਹਨਾਂ ਨੂੰ ਪੂਰੀ ਗੱਲ ਸਮਝਾਣ ਸਹੀ ਢੰਗ ਦੇ ਨਾਲ ਲੱਕੜ ਦਿਖਾਣ, ਸਹੀ ਢੰਗ ਨਾਲ ਜੋ ਸਪਰਿੰਗ ਹੁੰਦੇ ਆ, ਕੱਪੜਾ ਹੁੰਦਾ ਆ, ਕੁਸ਼ਨਸ ਹੁੰਦੇ ਆ, ਮਤਲਬ ਦਸ ਤੋਂ ਬਾਰਾਂ ਆਈਟਮਾਂ ਸੋਫੇ ਦੇ ਵਿੱਚ ਬਹੁਤ ਜ਼ਰੂਰੀ ਚੀਜ਼ਾਂ ਹੁੰਦੀਆਂ ਜਿਹੜੀਆਂ ਕਿ ਪੈਣੀਆਂ ਚਾਹੀਦੀਆਂ।
ਸਹੀ ਢੰਗ ਨਾਲ,
ਪਰ ਆਪਾਂ ਸ਼ੋਰੂਮ ਦੇ ਵਿੱਚ ਸਜਾ ਕੇ ਸੋਹਣੇ ਸੋਹਣੇ ਸੋਫੇ ਦਿਖਾਉਂਦੇ ਆ, ਸੱਚਾਈ ਦਿਖਾਉਂਦੇ ਨਹੀਂ। ਉਹਦੇ ਨਾਲ ਕੀ ਹੁੰਦਾ ਕਿ ਕਸਟਮਰ ਦਾ ਹੀ ਨੁਕਸਾਨ ਹੁੰਦਾ ਆ। ਸੋਫਾ ਬਹਿਣਾ ਸ਼ੁਰੂ ਹੋ ਜਾਂਦਾ ਆ, ਲੱਕੜ ਵਿੰਗੀ ਹੋਣੀ ਸ਼ੁਰੂ ਹੋ ਜਾਂਦੀ ਆ, ਕੱਪੜੇ ਨੂੰ ਬੋਰ ਆਉਣਾ ਸ਼ੁਰੂ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਕੱਪੜਾ ਛਿੱਜਣਾ, ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਸਟਮਰ ਨੂੰ। ਇਸ ਚੀਜ਼ਾਂ ਤੋਂ ਬਚਣ ਲਈ ਆਪਾਂ ਇੱਕ ਨੌਲੇਜ ਦੇਣਾ ਚਾਹੁੰਦੇ ਆ ਕਿ ਸੋਫਾ ਜਿਹੜਾ ਵੀ ਘਰ ਲੈ ਕੇ ਜਾਣਾ ਉਹ ਕਿੱਦਾਂ ਦਾ ਹੋਣਾ ਚਾਹੀਦਾ ਹੈ।
ਅੱਛਾ, ਸਟੈਪ ਬਾਈ ਸਟੈਪ ਦੱਸ ਦਿਓ, ਪਹਿਲਾਂ ਸ਼ੁਰੂਆਤ ਕਿੱਥੋਂ ਕਰੀਏ ਆਪਾਂ, ਇੱਧਰੋਂ ਕਰੀਏ ਜਾਂ ਕਿੱਧਰੋਂ ਸ਼ੁਰੂਆਤ ਹੁੰਦੀ ਹੈ ਜੀ ਪਹਿਲਾਂ ਸਟੈਪ ਬਾਈ ਸਟੈਪ?
ਸ਼ੁਰੂਆਤ ਸਭ ਤੋਂ ਪਹਿਲਾਂ ਤਾਂ ਲੱਕੜ ਤੋਂ ਹੁੰਦੀ ਹੈ ਜੀ, ਜਿਹੜੀ ਆਪਾਂ ਲੱਕੜ ਯੂਜ਼ ਕਰਦੇ ਹਾਂ।
ਜੀ।
ਮਾਰਕੀਟ ਦੇ ਵਿੱਚ ਅੱਜ ਕੱਲ੍ਹ ਬਹੁਤ ਹਲਕੀ ਲੱਕੜ ਵੀ ਯੂਜ਼ ਕੀਤੀ ਜਾ ਰਹੀ ਆ, ਬਿਲਕੁਲ ਮਤਲਬ ਜਿਹਦੇ ਵਿੱਚ ਆਪਾਂ ਕਹਿ ਸਕਦੇ ਕਿ ਅੰਬ ਪੈਕ ਹੁੰਦਾ, ਅੰਬ ਦੀਆਂ ਪੇਟੀਆਂ ਬਣਦੀਆਂ, ਉਸ ਪੇਟੀਆਂ ਦੀ ਵੀ ਲੱਕੜ ਮੈਂ ਸੋਫਿਆਂ 'ਚ ਲੱਗਦੀ ਦੇਖੀ ਆ।
ਓਕੇ।
ਤੇ ਅਸੀਂ ਜਿਹੜਾ ਸੋਫੇ ਦੇ ਵਿੱਚ ਲੱਕੜ ਯੂਜ਼ ਕਰਦੇ ਹਾਂ, ਟੋਟਲ ਡੇਗ ਕਰਦੇ ਹਾਂ, ਉਹ ਡੇਗ ਵੀ ਕਿਹੜੀ? ਦੇਸੀ ਡੇਗ। ਔਰ ਤੁਸੀਂ ਆਹ ਫੱਟੀਆਂ ਲੱਗੀਆਂ ਆ, ਇਹਨਾਂ ਦੇ ਰੇਸ਼ੇ ਤੱਕ ਨਜ਼ਰ ਆ ਰਹੇ ਆ। ਔਰ ਮੈਂ ਕੈਮਰਾਮੈਨ ਜੀ ਨੂੰ ਕਹੂੰਗਾ ਚਾਹੇ ਇੱਧਰ ਦੀ ਆ ਕੇ ਲੱਕੜ ਦੇ ਬਾਰੇ ਪੂਰਾ ਦਿਖਾਇਆ ਜਾਵੇ ਕਿ ਕਿਤੇ ਵੀ ਢਾਂਚਾ ਖਾਲੀ ਨਹੀਂ ਹੈਗਾ, ਹਰ ਜਗ੍ਹਾ ਤੋਂ ਢਾਂਚਾ ਭਰਿਆ ਹੋਇਆ ਵਾ। ਔਰ ਲੱਕੜ ਦੀ ਜਿਹੜੀ ਥਿਕਨੈਸ ਆ, ਮੋਟਾਈ, ਇਹ ਸਵਾ ਇੰਚੀ ਮੋਟਾਈ ਆ ਔਰ ਢਾਈ ਇੰਚੀ ਔਰ ਤਿੰਨ ਇੰਚੀ ਚੌੜਾਈ ਆ। ਮਤਲਬ ਫੱਟੀ ਦਾ ਇਹ ਸਾਈਜ਼ ਘੱਟੋ ਘੱਟ ਹੋਣਾ ਚਾਹੀਦਾ ਆ।
ਤਾਂ ਸਰ, ਜਿਹੜਾ ਆਪਾਂ ਆਮ ਤੌਰ ਤੇ ਦੇਖਦੇ ਹਾਂ ਬਹੁਤ ਸਾਰੇ, ਹੁਣ ਆਪਾਂ ਫਿਰ ਇਲਾਕਿਆਂ ਦਾ ਨਾਮ ਨਹੀਂ ਲਾਵਾਂਗੇ ਜਾਂ ਬਾਹਰੀ ਜ਼ਿਲ੍ਹਿਆਂ ਦੇ, ਉੱਥੋਂ ਬਣਿਆ ਬਣਿਆ ਲੈ ਆਉਂਦੇ ਆ ਜੀ।
ਜੀ।
ਜਿਵੇਂ ਤੁਸੀਂ ਦੱਸਿਆ ਕਿ ਸਵਾ ਇੰਚੀ, ਢਾਈ ਇੰਚੀ ਤੱਕ, ਤਾਂ ਉਹਨਾਂ ਦੀ ਆਮ ਤੌਰ ਤੇ ਕਿੰਨੀ ਕੁ ਹੁੰਦੀ ਹੈ ਜੀ ਫਿਰ?
ਉਹਨਾਂ ਦੀ ਪੌਣੀ ਇੰਚੀ, ਪੌਣੀ ਇੰਚੀ ਮੋਟੀ ਜਿਹੜੀ ਆਪਾਂ ਕੀ ਸਵਾ ਇੰਚੀ ਲਾਉਂਦੇ ਆ, ਤੇ ਉਹਨਾਂ ਦੀ ਢਾਈ ਇੰਚ ਦੀ ਜਗ੍ਹਾ ਜਾਂ ਤਿੰਨ ਇੰਚ ਦੀ ਜਗ੍ਹਾ ਪੌਣੇ ਦੋ ਜਾਂ ਦੋ, ਮਾੜੀ ਤੋਂ ਮਾੜੀ ਫੱਟੀ ਲਾਈ ਜਾਂਦੇ ਆ। ਸਪਰਿੰਗ ਨਾਰਮਲ ਲਾਈ ਜਾਂਦੇ, ਜਿਹੜੇ ਅੱਜ ਕੱਲ੍ਹ ਨਵਾਰਾਂ ਵੀ ਚੱਲੀਆਂ, ਖਿੱਚਣ ਵਾਲੇ ਸਪਰਿੰਗ ਵੀ ਚੱਲੇ ਹੋਏ ਆ, ਉਹ ਵੀ ਲੱਗੀ ਜਾਂਦੇ ਆ। ਦੇਖੋ, ਜਿਹਨੇ ਲੱਕੜ ਨਹੀਂ ਵਧੀਆ ਲਾਣੀ, ਉਹਨੇ ਉਸ ਤੋਂ ਬਾਅਦ ਨਾ ਤਾਂ ਸਪਰਿੰਗ ਵਧੀਆ ਲਾਣੇ ਆ, ਨਾ ਹੀ ਕੱਪੜਾ ਵਧੀਆ ਲਾਣਾ ਤੇ ਨਾ ਹੀ ਕੁਸ਼ਨ ਵਧੀਆ ਲਾਣਾ ਆ, ਤੇ ਸੋਫੇ ਦੀ ਕੋਸਟ ਨੂੰ ਥੱਲੇ ਲੈ ਕੇ ਆਣਾ ਆ। ਆਪਾਂ ਜਦੋਂ ਦਾ ਸੋਫਾ ਬਣਨਾ ਸ਼ੁਰੂ ਹੋਇਆ, ਮੈਨੂੰ ਨਹੀਂ ਪਤਾ ਪੰਜਾਹ ਸਾਲ ਪਹਿਲਾਂ ਬਣਨਾ ਸ਼ੁਰੂ ਹੋਇਆ ਕਿ ਸੱਤਰ ਸਾਲ ਪਹਿਲਾਂ ਬਣਨਾ ਸ਼ੁਰੂ ਹੋਇਆ, ਅਸੀਂ ਅੱਜ ਵੀ ਉਸ ਤਰੀਕੇ ਦਾ ਸੋਫਾ ਬਣਾਉਂਦੇ ਪਏ ਆ। ਕੰਪੀਟੀਸ਼ਨ ਨੂੰ ਦੇਖਦੇ ਹੋਏ ਕੁਝ ਦੁਕਾਨਦਾਰ ਇਸ ਚੀਜ਼ ਦੇ ਸ਼ਿਕਾਰ ਹੋ ਗਏ ਆ, ਉਹ ਸਸਤੇ ਦੇ ਚੱਕਰ 'ਚ ਪੈ ਗਏ ਆ। ਕੋਈ ਕਹਿੰਦਾ
ਮਤਲਬ ਕਿ ਤੁਸੀਂ ਕੁਆਲਿਟੀ ਦੇ ਰਹੇ ਹੋ। ਆਪਾਂ ਓਵਰਆਲ ਗੱਲ ਕਰ ਲਈ, ਜਿਵੇਂ ਭਾਜੀ ਹੁਣੀ ਵੀ ਇੱਕ ਇੱਕ ਦਵਾਈ ਮਾਰ ਰਹੇ ਹੋ, ਤੁਸੀਂ ਦੱਸ ਰਹੇ ਸੀਗੇ ਪੂਰੇ punjab ਦੇ ਵਿੱਚ ਇਹ ਦਵਾਈ ਦੀ ਵਰਤੋਂ ਕੋਈ ਨਹੀਂ ਕਰਦਾ ਜੀ।
ਹਾਂ, ਬਿਲਕੁਲ। ਲੱਕੜ ਤੋਂ ਬਾਅਦ ਮੈਂ ਦਿਖਾਣਾ ਚਾਹੁੰਦਾ, ਆਹ ਦੇਖੋ ਸੋਫੇ ਦਾ ਨਿਚਲਾ ਹਿੱਸਾ ਆ, ਅੰਦਰੂਨੀ ਹਿੱਸਾ, ਜਿਹਦੇ ਵਿੱਚ ਦੇਖ ਸਕਦੇ ਆ ਕਿ ਅਸੀਂ ਸਪਰਿੰਗ ਦਾ ਪੂਰਾ ਜਾਲ ਬਣਾਇਆ ਹੋਇਆ। ਇੱਕ ਸੀਟ ਦੇ ਥੱਲੇ ਨੌ ਸਪਰਿੰਗ ਲੱਗੇ ਹੋਏ ਆ ਔਰ ਇਹ ਇੱਕ, ਦੋ, ਤਿੰਨ, ਚਾਰ ਸੀਟਾਂ ਆ, ਛੱਤੀ ਸਪਰਿੰਗ ਲੱਗੇ ਆ ਸ਼ੌਕਰ ਵਾਲੇ, ਜਿੱਦਾਂ ਮੋਟਰਸਾਈਕਲ ਦੇ ਸ਼ੌਕਰ ਹੁੰਦੇ ਆ ਜਾਂ ਕਾਰਾਂ ਦੇ ਹੁੰਦੇ ਆ, ਸ਼ੌਕਰ ਵਾਲੇ ਸਪਰਿੰਗ ਆ। ਤੇ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਮੈਂ ਦਿਖਾਣਾ ਚਾਹੁੰਦਾ, ਅਸੀਂ ਇੱਕ ਡੈਮੋ ਵੀ ਬਣਾ ਕੇ ਰੱਖਿਆ ਕਸਟਮਰ ਨੂੰ ਦਿਖਾਉਣ ਲਈ, ਵੀਡੀਓ 'ਚ ਦਿਖਾਉਣ ਲਈ, ਕਿ ਅੱਜ ਕੱਲ੍ਹ ਆਹ ਨਵਾਰ ਨੂੰ, ਜਿਵੇਂ ਕਿ ਆਹ ਨਵਾਰ ਆ, ਆਹ ਨਵਾਰ ਨੂੰ ਵੀ ਯੂਜ਼ ਕੀਤਾ ਜਾ ਰਿਹਾ ਵਾ ਐਜ਼ ਅ ਸਪਰਿੰਗ।
ਅੱਛਾ ਜੀ, ਇਹ ਕਿਸ ਕੰਮ ਲਈ ਵੀ ਕਰਦੇ ਯੂਸ ਨੂੰ? ਓਕੇ,
ਦੇਸੀ ਦੇਸੀ ਕੰਮ, ਜਿਹੜੇ ਸਸਤੇ ਸੋਫੇ ਰੈਡੀਮੇਡ ਬਾਜ਼ਾਰ 'ਚ ਆ ਰਹੇ ਆ, ਜਾਂ ਕਈ ਆ ਨਵਾਰ ਨਹੀਂ ਲਾਉਂਦੇ, ਆ ਤਾਰ ਲਾ ਦਿੰਦੇ ਆ। ਆ ਤਾਰ ਸਿੱਧੀ ਲਾਤੀ ਆ, ਬਸ ਇਹਨੂੰ ਆ ਨੀਚੇ ਉੱਪਰ ਹੋ ਰਹੀ ਆ ਤੇ ਐਂ ਲੱਗ ਰਿਹਾ ਵੀ ਜਿਵੇਂ ਸਪਰਿੰਗ ਆ। ਹੁਣ ਇੱਕ ਪ੍ਰੋਸੀਜਰ ਆ ਆ, ਇੱਕ ਪ੍ਰੋਸੀਜਰ ਸਾਡੇ ਵਾਲਾ ਆ, ਔਰ ਜ਼ਮੀਨ ਆਸਮਾਨ ਕੋਸਟ ਦਾ ਫਰਕ ਆ ਔਰ ਮੈਨੂਫੈਕਚਰਿੰਗ ਦੀ ਟਾਈਮ ਦਾ ਫਰਕ ਆ।
ਮੈਂ ਉਸੇ ਸਵਾਲ ਤੇ ਆ ਰਿਹਾ ਸੀ, ਮਿਹਨਤ ਕਿੰਨੀ ਕੁ ਲੱਗਦੀ ਆ ਜੀ ਇਸ ਕੰਮ ਨੂੰ? ਜ਼ਿਆਦਾ ਮਿਹਨਤ ਲੱਗਦੀ ਆ ਠੱਗੀ ਚੋਰੀ ਵਾਲੇ ਨੂੰ ਕਿ ਉਸ ਕੰਮ ਨੂੰ ਜ਼ਿਆਦਾ ਮਿਹਨਤ ਲੱਗਦੀ ਹੈ ਜੀ? ਫਿਰ
ਸਰ, ਉਹਨੂੰ ਤੁਸੀਂ ਦੇਖੋ ਨਾ, ਇੱਕ ਸੀਟ ਦੇ ਨੀਚੇ ਨੌ ਸਪਰਿੰਗ ਆ, ਛੱਤੀ ਸਪਰਿੰਗ ਪਾਏ ਆ, ਤੇ ਇਹ ਜੇ ਤਾਰਾਂ ਪੈਣੀਆਂ ਹੋਣ ਤਾਂ ਇੱਕ ਸੀਟ ਦੇ ਵਿੱਚ ਇੱਕ ਤਾਰ ਪੈਣੀ ਆ ਸੈਂਟਰ ਦੇ ਵਿੱਚ, ਫਟਾਫਟ ਖਿੱਚਦੇ ਨੇ।
ਨੌ ਸਪਰਿੰਗ ਹੈ ਇੱਕ ਥੱਲੇ, ਟੋਟਲ ਛੱਤੀ ਹੈ ਜੀ।
ਔਰ ਇਹਨਾਂ ਦੀ ਲਾਈਫ ਵੀ ਨਹੀਂ ਨਾ ਹੈਗੀ, ਇਹਦੀ ਪ੍ਰੋਪਰ ਲਾਈਫ ਆ। ਜਿੱਦਾਂ ਪੰਜਾਹ ਸਾਲ ਪਹਿਲਾਂ ਜਾਂ ਸੱਤਰ ਸਾਲ ਪਹਿਲਾਂ ਸੋਫਾ ਬਣਨਾ ਸ਼ੁਰੂ ਹੋਇਆ, ਪ੍ਰੋਪਰ ਇਦਾਂ ਬਣਨਾ ਸ਼ੁਰੂ ਹੋਇਆ ਸੀ।
ਜੀ। ਇਹ ਕਰਨ ਜੀ, ਇਸ ਤੋਂ ਇਲਾਵਾ ਜਿਵੇਂ ਤੁਸੀਂ ਦੱਸਿਆ ਕਿ ਉਹ punjab ਦੇ ਵਿੱਚ ਕੋਈ ਵੀ ਕੀੜੇ ਮਾਰ ਦਵਾਈ ਦੀ ਵਰਤੋਂ ਨਹੀਂ ਕਰਦਾ, ਤਾਂ ਆਪਾਂ ਹੁਣ ਕੁਸ਼ਨ ਦੀ ਗੱਲ ਕਰ ਲਈਏ, ਇਹ ਕਿੰਨੇ ਡੈਂਸਿਟੀ ਦਾ ਹੁੰਦਾ ਹੈ ਤੇ ਕੁਸ਼ਨ ਤੋਂ ਇਲਾਵਾ ਹੋਰ ਕੀ ਇਹਦੇ ਵਿੱਚ ਵਰਤੋਂ ਕਰਦੇ ਹੋ ਤੁਸੀਂ ਫਿਰ?
ਜੀ। ਫੋਮ ਦੇ ਜਿਹੜੇ ਕੁਸ਼ਨਸ ਆਉਂਦੇ ਆ ਨਾ, ਇਹ ਤੇਈ ਡੈਂਸਿਟੀ ਤੋਂ ਸ਼ੁਰੂ ਹੁੰਦੀ।
ਜੀ
ਜਿੱਦਾਂ ਲੋਹੇ ਦੇ ਵਿੱਚ ਇੱਕ ਗੇਜ ਹੁੰਦੀ ਆ ਨਾ, ਐਦਾਂ ਫੋਮ ਦੇ ਵਿੱਚ ਡੈਂਸਿਟੀ ਹੁੰਦੀ ਆ।
ਜੀ ਜੀ,
ਇਹਦਾ ਨਾਪਣ ਦਾ ਤਰੀਕਾ ਕੁਆਲਿਟੀ ਦਾ, ਥਿਕਨੈਸ ਅਲੱਗ ਚੀਜ਼ ਹੁੰਦੀ ਆ, ਚਾਰ ਇੰਚੀ, ਪੰਜ ਇੰਚੀ, ਛੇ ਇੰਚੀ। ਜਿਹੜੀ ਇਹਦੀ ਕੁਆਲਿਟੀ ਹੁੰਦੀ ਆ, ਉਹ ਡੈਂਸਿਟੀ ਤੋਂ ਪਤਾ ਲੱਗਦੀ ਆ। ਜਿਵੇਂ ਕਿ ਇਹ ਤੇ ਮੈਂ ਕੁਸ਼ਨ ਪਿਆ ਹੀ ਆ, ਆਹ ਦੇਖੋ ਇੱਥੇ ਡੈਂਸਿਟੀ ਲਿਖਿਆ ਵੀ ਆ। ਇਹ ਸੌਫਟੀ ਦਾ ਕੁਸ਼ਨ ਆ। ਅਸੀਂ ਤੇਈ, ਅਠਾਈ, ਬੱਤੀ, ਚਾਲੀ, ਪੰਜਾਹ ਤੱਕ ਆਉਂਦੇ ਆ। ਅਸੀਂ ਯੂਜ਼ ਚਾਲੀ ਔਰ ਪੰਜਾਹ ਹੀ ਕਰਦੇ ਆ, ਮਤਲਬ ਹਾਈ ਡੈਂਸਿਟੀ ਯੂਜ਼ ਕਰਦੇ ਆ। ਤਾਂ
ਮਤਲਬ ਇਹ ਵੀ ਔਨ ਕਸਟਮਰ ਡਿਮਾਂਡ ਯੂਜ਼ ਕਰਦੇ ਹੋ ਕਿ ਆਪਣੇ ਹਿਸਾਬ ਨਾਲ, ਕਿ ਕਿਸ ਹਿਸਾਬ ਦਾ ਕਿੰਨੇ ਸੀਟਰ ਸੋਫਾ ਤਿਆਰ ਹੋ ਰਿਹਾ ਉਸ ਹਿਸਾਬ ਨਾਲ ਹੁੰਦਾ ਜੀ?
ਨਹੀਂ, ਉਹ ਕਿੰਨੇ ਸੀਟਡ ਵਾਲਾ ਜਿਹੜਾ ਉਹ ਮੇਜਰਮੈਂਟ ਦੇ ਹਿਸਾਬ ਨਾਲ ਹੁੰਦਾ ਆ।
ਓਕੇ
ਇਹ ਕੁਸ਼ਨ ਦੀ ਡੈਂਸਿਟੀ ਆ, ਡੈਂਸਿਟੀ ਦੇ ਨਾਲ ਇਹ ਹੁੰਦਾ ਕਿ ਉਸ ਕੁਸ਼ਨ ਦੀ ਲਾਈਫ ਕਿੰਨੀ ਆ।
ਓਕੇ
ਜੇ ਹਾਈ ਡੈਂਸਿਟੀ ਹੋਊਗਾ, ਚਾਲੀ ਡੈਂਸਿਟੀ ਜਾਂ ਪੰਜਾਹ ਡੈਂਸਿਟੀ, ਉਹਦੀ ਲਾਈਫ ਪੰਦਰਾਂ ਤੋਂ ਵੀਹ ਸਾਲ ਹੁੰਦੀ ਹੈ ਪੰਜਾਹ ਡੈਂਸਿਟੀ ਦੀ, ਤੇ ਜੇ ਚਾਲੀ ਡੈਂਸਿਟੀ ਲਾਈਏ ਤਾਂ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਸਾਲ ਉਹਦੀ ਉਮਰ ਹੈਗੀ ਆ।
ਅੱਛਾ, ਤੁਸੀਂ ਕਿੰਨੀ ਗਾਰੰਟੀ ਦਿੰਦੇ ਹੋ ਸੋਫੇ ਦੀ? ਵੱਖ ਤੋਂ ਦਿੰਦੇ ਹੋ ਲੱਕੜ ਦੀ ਜਾਂ ਇਹਨਾਂ ਦੀ ਫੋਮ ਦੀ ਅਲੱਗ ਤੋਂ ਦਿੰਦੇ ਹੋ ਜੀ?
ਨਹੀਂ, ਅਸੀਂ ਗਰੰਟੀ ਢਾਂਚਾ ਜਿਹੜਾ ਬੇਸ ਨੀਚੇ ਆਪਾਂ ਲੱਕੜ ਦਾ ਕੰਮ ਕੀਤਾ ਆ, ਦਵਾਈ ਵਗੈਰਾ ਲਾ ਕੇ ਐਨ ਵਧੀਆ ਕੰਮ ਕੀਤਾ, ਉਹਦੀ ਜਿਹੜੀ ਗਰੰਟੀ ਦਿੰਨੇ ਆ ਆਪਾਂ, ਉਹ ਘੱਟੋ ਘੱਟ ਵੀ ਢਾਂਚੇ ਦੀ ਵੀਹ ਸਾਲ ਦੀ ਗਰੰਟੀ ਦਿੰਨੇ ਆ।
ਜੀ ਜੀ ਮਤਲਬ ਕਿ ਸੋਫੇ ਦੀ ਆਪਾਂ ਗੱਲ ਕਰ ਲਈਏ, ਵੀਹ ਸਾਲ ਦੀ ਗਾਰੰਟੀ ਹੈ ਜੀ ਢਾਂਚੇ ਦੀ।
ਹਾਂ, ਢਾਂਚੇ ਦੀ ਵੀਹ ਸਾਲ ਦੀ ਗਰੰਟੀ ਹੋਊਗੀ। ਉਸ ਤੋਂ ਉੱਪਰ ਆ ਜਾਂਦਾ ਕੁਸ਼ਨ।
ਜੀ
ਕੁਸ਼ਨ ਦੀ ਅਸੀਂ ਦਸ ਸਾਲ ਦੀ ਗਰੰਟੀ ਦਿੰਦੇ ਆ ਜੇ ਅਸੀਂ ਪੰਜਾਹ ਡੈਂਸਿਟੀ ਦਾ ਕੁਸ਼ਨ ਪਵਾਉਂਦੇ ਆ, ਤੇ ਜੇ ਕੋਈ ਕਸਟਮਰ ਕਹਿੰਦਾ ਚਾਲੀ ਡੈਂਸਿਟੀ ਪਾ ਦਿਓ, ਫਿਰ ਆਪਾਂ ਸੱਤ ਸਾਲ ਉਮਰ ਦਿੰਦੇ। ਕਈ ਕਸਟਮਰ ਕਹਿੰਦੇ ਵੀ ਕੋਸਟ ਨੂੰ ਵੀ ਥੋੜਾ ਥੱਲੇ ਲੈ ਕੇ ਆਓ, ਬੱਤੀ ਡੈਂਸਿਟੀ ਪਾ ਦਿਓ, ਫਿਰ ਉਹਦੀ ਪੰਜ ਸਾਲ ਦੀ ਗਰੰਟੀ ਦੇਈਦੀ ਆ। ਡਿਪੈਂਡ ਕਰਦਾ ਕਸਟਮਰ ਦੀ ਰਿਕੁਆਇਰਮੈਂਟ ਤੇ।
ਜੀ। ਅੱਛਾ, ਸਿਉਂਕ ਇੱਕ ਬਹੁਤ ਮਾਰਦੀ ਹੈ ਜੀ ਇੱਕ, ਜਿਵੇਂ ਕਿ ਬ- ਭਾਜੀ ਹੁਣ ਇੱਕ ਅ, ਕ- ਦਵਾਈ ਹੋਰ ਹੀ ਵਰਤੋਂ ਕਰ ਰਹੇ ਇਸ ਦੀ, ਇਹ ਸਿਉਂਕ ਲਈ ਹੈ ਜੀ ਇਹ?
ਹਾਂਜੀ, ਕੀੜਾ ਮਾਰ ਦਵਾਈ ਆ ਇਹ।
ਜੀ
ਇਹ ਇਸ ਕਰਕੇ ਲਗਾਈ ਜਾਂਦੀ ਆ ਕਿ ਪਹਿਲਾਂ ਤਾਂ ਅਸੀਂ ਲੱਕੜ ਹੈਵੀ ਯੂਜ਼ ਕਰਦੇ ਆ, ਟੋਟਲ ਡੇਕ ਦੀ ਯੂਜ਼ ਕਰਦੇ ਆ, ਫਿਰ ਵੀ ਸਾਡੇ ਮਨ ਦੀ ਤਸੱਲੀ ਨਹੀਂ ਹੁੰਦੀ, ਮੇਰੇ ਮਨ ਦੀ, ਕਿ ਇੰਨੀ ਵਧੀਆ ਲੱਕੜ ਲਾਉਣ ਤੋਂ ਬਾਅਦ ਵੀ ਜੇ ਕੀੜਾ ਮਾਰ ਦਵਾਈ ਲਾ ਦਈਏ ਤਾਂ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਆ ਦੇਖੋ, ਦਵਾਈ ਲੱਗ ਰਹੀ ਹੈ ਕੀੜਾ ਮਾਰ, ਪ੍ਰੋਪਰ ਇਹਦਾ ਟ੍ਰੀਟਮੈਂਟ ਹੋ ਰਿਹਾ। ਔਰ ਇਹਦਾ ਇਹਨੂੰ ਲਗਾਉਣ ਤੋਂ ਬਾਅਦ ਅਸੀਂ ਤਿੰਨ ਚਾਰ ਦਿਨ ਸੋਫਾ ਛੱਡ ਦਈਦਾ ਢਾਂਚਾ। ਕਿਉਂ? ਤਾਂ ਕਿ ਸਮੈਲ ਨਿਕਲ ਜਾਵੇ ਤੇ ਦਵਾਈ ਪੂਰੀ ਇਹਦੇ ਮਤਲਬ ਰੋਮ ਰੋਮ ਦੇ ਵਿੱਚ ਰਚ ਜਾਵੇ।
ਜੀ ਕਰਨ ਜੀ, ਹੁਣ ਅਹਿਮ ਸਵਾਲ ਇਹ ਹੈ, ਬਹੁਤ ਸਾਰੇ ਲੋਕ ਜਿਵੇਂ ਰੈਡੀਮੇਡ ਆਪਾਂ ਕੱਪੜਿਆਂ ਦੀ ਦੁਕਾਨ ਤੇ ਜਾਂਦੇ, ਕੱਪੜੇ ਲੈ ਜਾਂਦੇ ਆ, ਤਾਂ ਕਈ ਲੋਕ ਇਸ ਤਰ੍ਹਾਂ ਦੀਆਂ ਦੁਕਾਨਾਂ ਤੇ ਜਾਂਦੇ ਨੇ ਜਿਹੜੇ ਖੁਦ ਕੱਪੜਾ ਪਸੰਦ ਕਰਦੇ ਨੇ, ਖੁਦ ਫਿਰ ਉਸ ਦੀ ਸਿਲਾਈ ਕਢਾਈ ਜਿਹੜੀ ਉਹ ਕਰਵਾਉਂਦੇ ਨੇ ਆਪਣੀ ਮਰਜ਼ੀ ਦੇ ਮੁਤਾਬਕ।
ਜੀ।
ਬਹੁਤ ਸਾਰੇ ਲੋਕ ਜਿਹੜੇ ਸੋਫਾ ਖਰੀਦਣ ਦੇ ਚਾਹਵਾਨ ਨੇ, ਘਰਾਂ ਦੇ ਵਿੱਚ ਬਹੁਤ ਸਾਰੇ ਲੋਕ ਤਿਆਰ ਕਰਵਾਉਂਦੇ ਨੇ। ਮੈਨੂੰ ਲੱਗਦਾ ਕਿ ਇਹ ਘਰਾਂ ਦੇ ਵਿੱਚ ਹੁਣ ਸੋਫਾ ਤਿਆਰ ਕਰਨ ਵਾਲੀ ਜਿਹੜੀ ਸਿਰਦਰਦੀ ਆ, ਤੁਸੀਂ ਘਟਾ ਘਟਾ ਦਿੱਤੀ ਹੈ ਜੀ। ਤੇ ਇਹ ਇਹਦੇ ਬਾਰੇ ਵੀ ਜਾਣਕਾਰੀ ਦੇ ਦਿਓ, ਜੇਕਰ ਕੋਈ ਔਨ ਡਿਮਾਂਡ ਤਿਆਰ ਕਰਵਾਉਣਾ ਚਾਹੁੰਦਾ ਤਾਂ ਕੀ ਆਪਣੇ ਕੋਲ ਉਹਦਾ ਫਿਰ ਹਿਸਾਬ ਕਿਤਾਬ ਹੈ ਜੀ?
ਬਿਲਕੁਲ ਬਿਲਕੁਲ। ਸਾਡੇ ਕੋਲ ਬਹੁਤ ਸਾਰੇ ਕਸਟਮਰਸ ਆਉਂਦੇ ਆ ਜਿਹੜੇ ਆਪਣਾ ਸਾਈਜ਼ ਦਿੰਦੇ ਆ ਡਰਾਇੰਗ ਰੂਮ ਦਾ ਜਾਂ ਲੌਬੀ ਦਾ, ਅਸੀਂ ਮੈਜ਼ਰਮੈਂਟ ਕਰਕੇ ਪ੍ਰੋਪਰ ਸਾਈਜ਼ ਲੈ ਕੇ ਬਣਾਈਦਾ ਆ। ਦੇਖੋ, ਜੇ ਤੁਸੀਂ ਸੋਫਾ ਘਰ ਬਣਵਾਉਂਦੇ ਹੋ, ਤੁਹਾਨੂੰ ਘਰ ਬਣਾਉਣ ਨਾਲ ਇੱਕ ਤਾਂ ਕੋਸਟ ਜ਼ਿਆਦਾ ਪਊਗੀ, ਕਿਉਂਕਿ ਅਸੀਂ ਜਿਹੜਾ ਮਟੀਰੀਅਲ, ਰਾਅ ਮਟੀਰੀਅਲ ਆ, ਉਹ ਅਸੀਂ ਇਕੱਠਾ ਖਰੀਦਣਾ। ਇਕੱਠਾ ਖਰੀਦਣ ਦੇ ਨਾਲ ਪੱਚੀ ਤੋਂ ਤੀਹ ਪਰਸੈਂਟ ਸਾਡੀ ਕੋਸਟ ਘੱਟ ਹੁੰਦੀ ਆ, ਤੇ ਉਹੀ ਕਸਟਮਰ ਨੂੰ ਮਹਿੰਗਾ ਪੈ ਜਾਂਦਾ ਸੋਫਾ।
ਪਰ ਕਸਟਮਰ ਨੂੰ ਯਕੀਨ ਵੀ ਚਾਹੀਦਾ ਨਾ, ਜਿੱਦਾਂ ਮਕਾਨ ਦੀ ਉਸਾਰੀ ਕਰਵਾਉਂਦੇ ਆ ਆਪਾਂ, ਤਾਂ ਉਦੋਂ ਤਾਂ ਕਸਟਮਰ ਸਿਰ ਤੇ ਖੜਾ ਰਹਿੰਦਾ ਮਿਸਤਰੀਆਂ ਦੇ, ਤਾਂ ਇੱਥੇ ਕਿਵੇਂ ਕਸਟਮਰ ਨੂੰ ਪਤਾ ਲੱਗੇਗਾ ਜੀ ਫਿਰ?
ਬਿਲਕੁਲ। ਮੈਂ ਕਿਹਾ ਜੀ, ਜਿਹੜੀਆਂ ਗੱਲਾਂ ਅਸੀਂ ਕਹਿ ਰਹੇ ਹਾਂ ਉਹ ਕਸਟਮਰ ਔਨ ਰਿਕਾਰਡ ਸੁਣ ਵੀ ਰਿਹਾ ਤੇ ਦੇਖ ਵੀ ਰਿਹਾ।
ਜੀ ਜੀ
ਉਸ ਤੋਂ ਬਾਅਦ ਕਸਟਮਰ ਸਾਡੇ ਕੋਲ ਇੱਥੇ ਆਣ, ਆਪਣਾ ਢਾਂਚਾ ਸਾਡੇ ਸਾਡੇ ਕੋਲ ਆ ਕੇ ਚੈੱਕ ਕਰਨ। ਜਦੋਂ ਅਸੀਂ ਪੂਰਾ ਢਾਂਚਾ ਬਣਾਉਂਦੇ ਨਾ ਬੇਸ, ਕਸਟਮਰ ਨੂੰ ਕਾਲ ਕਰੀਦੀ ਆ ਕਿ ਸਰ, ਜੋ ਅਸੀਂ ਤੁਹਾਨੂੰ ਦਿਖਾਇਆ ਸੀ, ਜੋ ਅਸੀਂ ਲੱਕੜ ਦਿਖਾਈ ਸੀ, ਦਵਾਈ ਲਗਾਈ ਸੀ, ਸਪਰਿੰਗ ਦਿਖਾਏ ਸੀ, ਤੁਸੀਂ ਇੱਕ ਵਾਰੀ ਆ ਕੇ ਆ ਕੇ ਚੈੱਕ ਕਰੋ ਕਿ ਉਹੀ ਕੰਮ ਕੀਤਾ।
ਮਤਲਬ ਕਿ ਤਿਆਰ ਹੁੰਦੇ ਹੁੰਦੇ ਕਸਟਮਰ ਵਿਜ਼ਿਟ ਕਰ ਸਕਦਾ ਬਕਾਇਦਾ।
ਮੈਂ ਕਿਹਾ ਜੀ, ਘੱਟੋ ਘੱਟ ਤਿੰਨ ਵਾਰੀ ਬੁਲਾਈਦਾ ਆਪਾਂ ਕਸਟਮਰ ਨੂੰ, ਉਹਨੂੰ ਇਦਾਂ ਫੀਲ ਹੋਵੇ ਕਿ ਮੇਰਾ ਸੋਫਾ ਮੇਰੇ ਘਰ ਤਿਆਰ ਹੋ ਰਿਹਾ। ਘਰ ਦੇ ਵਿੱਚ ਜਦੋਂ ਅਸੀਂ ਸੋਫਾ ਤਿਆਰ ਕਰਾਉਂਦੇ ਆ, ਸਾਨੂੰ ਕਾਰੀਗਰ ਵੀ ਲੱਭਣਾ ਪੈਂਦਾ, ਕਾਰੀਗਰ ਤੋਂ ਬਾਅਦ ਸਾਨੂੰ ਲੱਕੜ ਲੱਭਣੀ ਪੈਂਦੀ ਆ, ਫਿਰ ਕੁਸ਼ਨ ਦੀ ਡੈਂਸ
ਸਮਾਨ ਲਿਆਉਣਾ ਪੈਂਦਾ।
ਬਿਲਕੁਲ।
ਰਾਅ ਮਟੀਰੀਅਲ ਦੀ ਨੌਲੇਜ ਨਹੀਂ ਹੁੰਦੀ। ਸਾਡਾ ਤਾਂ ਰੋਜ਼ ਦਾ ਕੰਮ ਆ, ਹਾਈ ਡੈਂਸਿਟੀ ਕਿਹੜੀ ਹੁੰਦੀ ਆ, ਲੋ ਡੈਂਸਿਟੀ ਕਿਹੜੀ, ਉਹ ਵੀ ਪਤਾ। ਕੱਪੜੇ ਦੇ ਵਿੱਚ ਜੀਐਸਐਮ ਹੁੰਦੀ ਆ, ਉਹਦੀ ਥਿਕਨੈਸ ਕਸਟਮਰ ਨੂੰ ਇਹ ਵੀ ਨਹੀਂ ਪਤਾ। ਫਿਰ ਇੱਕ ਰੇਟ ਵੀ ਜ਼ਿਆਦਾ ਕਸਟਮਰ ਭਰਦਾ ਤੇ ਨੌਲੇਜ ਵੀ ਨਹੀਂ ਹੁੰਦੀ। ਇਸ ਕਰਕੇ ਉੱਥੇ ਗਰੰਟੀ ਵੀ ਨਹੀਂ ਮਿਲਦੀ। ਘਰ ਕਸਟਮਰ ਸੋਫਾ ਮੰਨ ਲਓ ਆਪਣੇ ਘਰ ਤਿਆਰ ਕਰਾਂਦਾ, ਠੀਕ ਹੈ, ਆਪਣੇ ਸਾਹਮਣੇ, ਪਰ ਗਰੰਟੀ ਉਹਨੂੰ ਇੱਕ ਦਿਨ ਦੀ ਵੀ ਗਰੰਟੀ ਨਹੀਂ ਮਿਲਦੀ। ਨਾ ਲੇਬਰ ਵਾਲਾ ਗਰੰਟੀ ਦਿੰਦਾ ਆ ਤੇ ਨਾ ਹੀ ਕੱਪੜੇ ਵਾਲਾ ਗਰੰਟੀ ਦਿੰਦਾ।
ਅੱਛਾ, ਇੱਕ ਹੁਣ ਤੁਸੀਂ ਦੱਸਿਆ ਕਿ ਸਾਡੀ ਵੀਡੀਓ ਨੂੰ ਵੇਖਣ ਤੋਂ ਬਾਅਦ ਇੱਕ ਟੈਕਨੀਕਲ ਇੰਜੀਨੀਅਰ ਨੇ ਜਿਨ੍ਹਾਂ ਨੇ ਔਨ ਡਿਮਾਂਡ ਚੌਦਾਂ ਸੀਟਰ ਦੀ ਸੋਫਾ ਇਹ ਤਿਆਰ ਕਰਵਾਇਆ, ਕਾਫੀ ਸੋਹਣਾ ਤਿਆਰ ਕੀਤਾ ਗਿਆ।
ਜੀ, ਇਹ ਟੈਕਨੀਕਲ ਇੰਜੀਨੀਅਰ ਨੇ ਭਾਈ ਸਾਹਿਬ ਜਿਹੜੇ ਜਿਨ੍ਹਾਂ ਨੇ ਸਾਨੂੰ ਸੋਫੇ ਦਾ ਆਰਡਰ ਦਿੱਤਾ, ਔਰ ਸਾਨੂੰ ਬੜਾ ਫਕਰ ਹੋਇਆ ਜਦੋਂ ਇਹ ਆਰਡਰ ਆਇਆ।
ਹਾਂਜੀ
ਉਹ ਕਹਿੰਦੇ ਜੀ ਮੈਂ ਮੋਹਾਲੀ ਜੌਬ ਕਰਦਾ, ਇੱਥੇ ਡੀਏਵੀ ਕਾਲਜ ਦੀ ਬੈਕ ਸਾਈਡ ਤੇ ਉਹਨਾਂ ਦਾ ਘਰ ਆ ਹੁਸ਼ਿਆਰਪੁਰ 'ਚ ਹੀ। ਤੇ ਉਹ ਕਹਿੰਦੇ ਕਿ ਮੈਨੂੰ ਮਤਲਬ ਬਾਅਦ ਚ ਦੱਸ ਕੇ ਗਏ ਜਦੋਂ ਉਹਨਾਂ ਨੇ ਸਾਰਾ ਫਾਈਨਲ ਕਰ ਲਿਆ, ਉਹ ਕਹਿੰਦੇ ਕਿ ਮੈਨੂੰ ਨਾ ਯਕੀਨ ਨਹੀਂ ਹੋ ਰਿਹਾ ਸੀ। ਦੇਖੋ, ਜਦੋਂ ਕਿਸੇ ਨੇ ਸੋਫਾ ਬਣਵਾਉਣਾ ਲੱਖ ਰੁਪਏ ਦਾ, ਸਵਾ ਲੱਖ ਦਾ ਜਾਂ ਡੇਢ ਲੱਖ ਦਾ, ਤੇ ਘੱਟੋ ਘੱਟ ਪੰਜਾਹ ਪਰਸੈਂਟ ਐਡਵਾਂਸ ਵੀ ਦੇਣਾ ਪੈਂਦਾ। ਉਹ ਕਹਿੰਦੇ ਮੈਂ ਐਡਵਾਂਸ ਦੇਣ ਤੋਂ ਵੀ ਪਰਹੇਜ਼ ਕਰ ਰਿਹਾ ਸੀ ਕਿ ਚੰਗੇ ਮੈਨੂਫੈਕਚਰਰ ਨੂੰ ਮੈਂ ਪੈਸੇ ਦੇਵਾਂ, ਜਿਹੜਾ ਮੈਂ ਡਿਜ਼ਾਈਨ ਤੁਹਾਨੂੰ ਦਿੱਤਾ ਆ ਮੈਨੂੰ ਉਹ ਵਾਪਸ ਪ੍ਰੋਪਰ ਉੱਦਾਂ ਦਾ ਹੀ ਮਿਲੇ। ਤੇ ਉਹਨਾਂ ਨੂੰ ਸਾਡੇ ਤੇ ਸੈਟਿਸਫੈਕਸ਼ਨ ਹੋਈ, ਸੰਤੁਸ਼ਟੀ ਹੋਈ, ਉਹਨਾਂ ਨੇ ਐਡਵਾਂਸ ਵੀ ਦਿੱਤਾ ਤੇ ਸਾਨੂੰ ਆਰਡਰ ਵੀ ਦਿੱਤਾ। ਤੇ ਆਰਡਰ ਦੇਣ ਤੋਂ ਬਾਅਦ ਖੁਸ਼ੀ ਦੀ ਗੱਲ ਇਹ ਆ, ਇੱਕ ਹਫ਼ਤੇ ਬਾਅਦ ਮੈਂ ਜਦੋਂ ਢਾਂਚੇ ਤਿਆਰ ਹੋ ਗਏ ਉਹਨਾਂ ਨੂੰ ਬੁਲਾਇਆ, ਬੁਲਾਉਣ ਤੋਂ ਬਾਅਦ ਉਹਨਾਂ ਨੂੰ ਚੈੱਕ ਕਰਵਾਇਆ ਢਾਂਚਾ। ਉਹ ਕਹਿੰਦੇ ਭਾਜੀ ਜੋ ਤੁਸੀਂ ਦਿਖਾਇਆ ਸੀ ਉਹੀ ਨਿਕਲਿਆ ਔਰ ਅੱਗੇ ਪ੍ਰੋਸੈਸ ਜਲਦੀ ਤੋਂ ਜਲਦੀ ਕਰੋ।
ਜੀ, ਇੱਕ ਆ ਫਾਈਲਾਂ ਪਈਆਂ ਹੋਈਆਂ ਨੇ, ਇਹ ਕੱਪੜਾ ਵਗੈਰਾ ਸਿਲੈਕਟ ਕਰ ਸਕਦੇ ਨੇ ਔਨ ਡਿਮਾਂਡ ਕਸਟਮਰ ਆਪਣੀ ਪਸੰਦ ਦੇ ਨਾਲ?
ਹਾਂਜੀ, ਇਹ ਕਸਟਮਰ ਇਦਾਂ ਨਾ ਕਈ ਵੇਲੇ ਕੋਈ ਬਰਾਊਨ ਕਲਰ ਲਗਾਉਣਾ ਪਸੰਦ ਕਰਦਾ, ਕੋਈ ਗ੍ਰੇ ਕਲਰ ਲਾਣਾ ਪਸੰਦ ਕਰਦਾ, ਕੋਈ ਕਰੀਮ ਕਲਰ ਲਾਣਾ ਪਸੰਦ ਕਰਦਾ।
ਓਕੇ, ਅੱਛਾ ਇਹ ਕੱਪੜਾ ਹੈ, ਓਕੇ।
ਇਹ ਅਲੱਗ-ਅਲੱਗ ਫਾਈਲਾਂ ਹੈਗੀਆਂ, ਅਲੱਗ-ਅਲੱਗ ਕਲਰ ਆ। ਔਰ ਇਹ ਜਿਹੜਾ ਕੱਪੜਾ ਹੈ ਨਾ ਸਰ, ਇਹ ਬ੍ਰਾਂਡਡ ਕੰਪਨੀ ਦਾ ਕੱਪੜਾ ਆ। ਔਰ ਮੈਂ ਇਹ ਨਹੀਂ ਕਿ ਕੱਪੜਾ ਆਪਾਂ ਦੇਸੀ ਲਾਉਂਦੇ ਆ, ਜੇ ਇੰਨੀ ਵਧੀਆ ਲੱਕੜ ਲਾਉਂਦੇ ਆ, ਇੰਨੀ ਵਧੀਆ ਕੁਸ਼ਨ ਲਾਉਂਦੇ, ਸਪਰਿੰਗ ਲਾਉਂਦੇ, ਦਵਾਈ ਲਾਉਂਦੇ, ਤਾਂ ਫੈਬਰਿਕ ਵੀ ਸਾਡਾ ਬ੍ਰਾਂਡਡ ਹੋਣਾ ਚਾਹੀਦਾ ਆ। ਇਸ ਬ੍ਰਾਂਡਡ ਫੈਬਰਿਕ ਦੀ ਜੋ ਮਾਰਕੀਟ 'ਚ ਕੀਮਤ ਆ ਅੱਠ ਨੌ ਸੌ ਰੁਪਏ ਇੱਕ ਮੀਟਰ ਆ, ਤੇ ਅਸੀਂ ਜਿਹੜੀ ਪਰਚੇਜ਼ ਕਰਦੇ ਆ ਉਹ ਪੰਜ ਸੌ ਸਾਢੇ ਪੰਜ ਸੌ ਰੁਪਏ ਮੀਟਰ ਪਰਚੇਜ਼ ਕਰਦੇ ਆ, ਕਿਉਂਕਿ ਅਸੀਂ ਬਲਕ ਦੇ ਵਿੱਚ ਖਰੀਦਣਾ। ਇੱਥੇ ਹੀ ਕਸਟਮਰ ਨੂੰ ਸੋਫਾ ਮਹਿੰਗਾ ਪੈਣਾ ਸ਼ੁਰੂ ਹੋ ਜਾਂਦਾ ਘਰ 'ਚ ਬਣਵਾ ਕੇ, ਨਾ ਕੋਈ ਗਰੰਟੀ ਮਿਲਦੀ ਆ, ਮਹਿੰਗਾ ਵੀ ਪੈਂਦਾ ਤੇ ਸਿਰਦਰਦੀ ਵੀ ਹੁੰਦੀ ਆ ਕਿ ਡਿਜ਼ਾਈਨ ਕਿਹੜਾ ਬਣਵਾਈਏ। ਸਾਡੇ ਕੋਲ ਇੱਥੇ ਡਿਜ਼ਾਈਨ ਵੀ ਖੁੱਲ੍ਹੇ ਆ, ਆਪਣੀ ਮਰਜ਼ੀ ਦਾ ਬਣਵਾਓ, ਬਣਦਾ ਬਣਦਾ ਦੇਖੋ ਵੀ, ਔਰ ਆਪਣੀ ਮਰਜ਼ੀ ਦਾ ਰੰਗ, ਇਸ ਕਰਕੇ ਜਿੰਨਾ ਮਰਜ਼ੀ ਕਲਰ ਲਗਵਾਓ। ਆ ਸਾਰੇ ਕਲਰ ਅਲੱਗ-ਅਲੱਗ ਆ, ਔਰ ਇੱਕ ਇੱਕ ਚੀਜ਼ ਕਸਟਮਰ ਨੂੰ ਜੋ ਮੈਂ ਵੀਡੀਓ 'ਚ ਦਿਖਾ ਰਿਹਾ ਸਮਝਾਉਂਗਾ ਵੀ। ਆ ਸਾਰੀਆਂ
ਤੇ ਕਿੰਨੇ ਕਿੰਨੇ ਸਮੇਂ 'ਚ ਤਿਆਰ ਕਰ ਦਿੰਦੇ ਹੋ ਹੁਣ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ ਹੈ, ਕਿੰਨੇ ਸਮੇਂ 'ਚ ਤਿਆਰ ਕਰ ਦਿੰਦੇ ਹੋ?
ਜੀ
ਹਫਤਾ, ਦਸ ਦਿਨ, ਪੰਦਰਾਂ ਦਿਨ?
ਸਰ ਡਿਪੈਂਡ ਕਰਦਾ ਕਿ ਕਸਟਮਰ ਦਾ ਡਰਾਇੰਗ ਰੂਮ ਦਾ ਸਾਈਜ਼ ਕੀ ਆ। ਹੁਣ ਮੰਨ ਲਓ ਕਿਸੇ ਨੇ ਪੰਜ ਸੀਟਰ ਲੈਣਾ, ਪੰਜ ਸੀਟਰ ਦਾ ਸਾਡੇ ਕੋਲ ਸ਼ੋਰੂਮ 'ਚ ਰੈਡੀ ਵੀ ਪਏ ਆ। ਜੇ ਕਿਸੇ ਨੇ ਰੈਡੀ ਕਰਾਉਣਾ ਤਾਂ ਹਫਤੇ ਦਸ ਦਿਨ 'ਚ ਰੈਡੀ ਕਰ ਦਈਦਾ। ਹੁਣ ਆਹ ਸੋਫਾ ਮੈਨੂੰ ਇੱਕ ਮਹੀਨੇ ਦਾ ਮੈਂ ਟਾਈਮ ਲਿਆ ਸੀ, ਕਿਉਂਕਿ ਡਿਜ਼ਾਈਨ ਬੜਾ ਲੇਟੈਸਟ ਆ ਔਰ ਬੜਾ ਡਿਫੀਕਲਟ ਡਿਜ਼ਾਈਨ ਆ ਇਹ, ਬਹੁਤ ਕੰਫਰਟੇਬਲ ਵੀ ਸੋਫਾ ਬਣਿਆ। ਤੁਸੀਂ ਇੱਥੇ ਮੈਂ ਬੈਠ ਕੇ ਵੀ ਦਿਖਾ ਸਕਦਾ, ਬਹੁਤ ਸੌਫਟੀ ਚ ਬਣਾਇਆ। ਕਸਟਮਰ ਦੀ ਰਿਕੁਆਇਰਮੈਂਟ ਸੀ ਕਿ ਜਿਹੜੇ ਆ ਪਿੱਛੇ ਕੁਸ਼ਨਸ ਵੀ ਹੈ ਨਾ, ਇਹ ਫਾਈਬਰ ਦੇ ਕੁਸ਼ਨਸ ਆ ਟੋਟਲ, ਔਰ ਆਹ ਸੌਫਟੀ ਦਾ ਕੁਸ਼ਨ ਆ ਦੇਖੋ, ਮਤਲਬ ਸੋਫੇ ਤੇ ਬੈਠੀਏ ਤੇ ਮਤਲਬ ਮਜ਼ਾ ਆਵੇ ਵੀ ਅਸੀਂ ਸੋਫੇ ਤੇ ਬੈਠੇ ਹਾਂ, ਕੰਫਰਟੇਬਲ ਮਹਿਸੂਸ ਹੋਵੇ।
ਓਕੇ, ਕੰਫਰਟ ਮਹਿਸੂਸ ਹੋਵੇ।
ਅੱਜ ਕੱਲ ਬਾਜ਼ਾਰ 'ਚ ਇਦਾਂ ਦੇ ਵੀ ਸੋਫੇ ਆ ਗਏ ਆ ਜਿਨ੍ਹਾਂ ਤੇ ਬੈਠੋ ਤੇ ਐਂ ਲੱਗਦਾ ਵੀ ਜਿਵੇਂ ਅਸੀਂ ਫੱਟੇ ਤੇ ਬਹਿ ਗਏ ਆ, ਕਿਉਂਕਿ ਨੀਚੇ ਫੋਮ ਹੀ ਉਦਾਂ ਦੀ ਹਾਈ ਡੈਂਸਿਟੀ ਨਹੀਂ ਪਾਉਂਦੇ, ਲੋ ਡੈਂਸਿਟੀ ਆ।
ਤਾਂ ਇਸੇ ਤਰ੍ਹਾਂ ਜੇਕਰ ਆਪਾਂ ਗੱਦਿਆਂ ਦੀ ਗੱਲ ਕਰੀਏ ਤਾਂ night queen ਨਾਮ ਦੀ ਇੱਕ ਕੰਪਨੀ ਹੈ ਇਹਨਾਂ ਦੀ, ਜੋ ਕਿ ਖੁਦ ਗੱਦਿਆਂ ਦੀ ਮੈਨੂਫੈਕਚਰਿੰਗ ਵੀ ਆਪਣੀ ਤੁਹਾਡੀ ਅਹ, ਕਪੂਰ ਸਾਹਿਬ, ਤਾਂ ਆਪਾਂ ਦੇਖ ਰਹੇ ਹਾਂ ਕਿ ਇਹ ਖੁਦ ਤਿਆਰ ਕਰਦੇ ਹੋ, ਖੁਦ ਦ- ਅਹ, ਜੋ ਵੀ ਉੱਪਰ ਡਿਜ਼ਾਈਨਿੰਗ ਵਗੈਰਾ ਖੁਦ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ ਜੀ।
ਹਾਂਜੀ ਜੀ, ਇਹ ਸਾਡਾ ਸਰ ਉੱਨੀ ਸੌ ਅਠੱਤਰ ਦਾ ਕੰਮ ਆ ਗੱਦਿਆਂ ਦਾ। ਸ਼ੁਰੂ ਤੋਂ ਮੈਨੂਫੈਕਚਰਿੰਗ ਆ night queen ਦੇ ਨਾਮ ਤੇ, ਤੇ ਸ਼ੁਰੂ ਤੋਂ ਚੰਗੀ ਕੁਆਲਿਟੀ ਬਣਾਈ ਆ, ਖਰੀ ਕੁਆਲਿਟੀ ਵੇਚੀ ਆ। ਕ- ਮਤਲਬ ਗੱਦਾ ਨਾ ਕੋਈ ਵੀ ਕਸਟਮਰ ਆਪਣੇ ਕੋਠੀਆਂ ਜਿੱਦਾਂ ਨਵੀਆਂ ਬਣਦੀਆਂ, ਸਪੈਸ਼ਲ ਬੈੱਡ ਬਣਦੇ ਅੱਜ ਕੱਲ੍ਹ, ਕੋਈ ਸਾਢੇ ਛੇ ਫੁੱਟ ਦਾ ਬਣਾ ਰਿਹਾ ਲੰਬਾ, ਕੋਈ ਸੱਤ ਫੁੱਟ ਦਾ ਬਣਾ ਰਿਹਾ। ਕੋਠੀਆਂ ਦੇ ਸਪੈਸ਼ਲ ਔਰ ਬਹੁਤ ਕੰਫਰਟੇਬਲ ਮੈਟਰਸ ਬੜੇ ਜੈਨੂਅਨ ਰੇਟ ਤੇ ਅਸੀਂ ਬਣਾਉਂਦੇ ਆ। ਆਪ ਨਾਪ ਲਈਦਾ, ਗੱਦਿਆਂ ਦਾ ਵੀ ਅਸੀਂ ਆਪ ਨਾਪ ਲਵਾਂਗੇ ਤਾਂ ਕਿ ਕਸਟਮਰ ਨੂੰ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਅੱਛਾ, ਇਹਦੀ ਫਿਰ ਗਾਰੰਟੀ ਵਾਰੰਟੀ ਕਿਆ ਕਿਆ ਦਿੰਦੇ ਹੋ ਜੀ?
ਇੱਕ ਸਾਲ ਦੀ ਗਾਰੰਟੀ ਤੋਂ ਲੈ ਕੇ ਸਾਡੇ ਕੋਲ ਗਿਆਰਾਂ ਸਾਲ ਦੀ ਗਾਰੰਟੀ ਤੱਕ ਦੇ ਗੱਦੇ ਆ। ਜਿਹੜਾ ਗਿਆਰਾਂ ਸਾਲ ਦੀ ਗਾਰੰਟੀ ਵਾਲਾ ਗੱਦਾ, ਉਹਦੀ ਲਾਈਫ ਵੀਹ ਸਾਲ ਆ।
ਜੀ। ਅੱਛਾ, ਇਹ ਗੋਡਾਊਨ ਆ ਤੁਹਾਡਾ ਗੱਦਿਆਂ ਦਾ ਸਾਰਾ, ਹੈ ਨਾ ਜੀ?
ਹਾਂਜੀ, ਇਹਦੇ ਵਿੱਚ ਸਾਡਾ ਸਾਰਾ ਰਾਅ ਮਟੀਰੀਅਲ ਪਿਆ ਆ। ਇੱਧਰ ਫਿਨਿਸ਼ਡ ਗੁੱਡਸ ਰੱਖ ਦਈਦਾ, ਤਿਆਰ ਹੋਇਆ ਗੱਦਾ, ਇੱਧਰ ਰਾਅ ਮਟੀਰੀਅਲ ਪਿਆ ਆ। ਕਸਟਮਰ ਆਪਣੀ ਮਰਜ਼ੀ ਦੇ ਨਾਲ ਸਾਈਜ਼ ਦਵੇ, ਮਰਜ਼ੀ ਦੇ ਨਾਲ ਕੱਪੜਾ ਕਾਟਨ ਦਾ, ਅਸੀਂ ਟੋਟਲ ਕਾਟਨ ਯੂਜ਼ ਕਰਦੇ ਹਾਂ ਤਾਂ ਕਿ ਬੈੱਡ ਸ਼ੀਟ ਵੀ ਸਲਿੱਪ ਨਾ ਹੋਵੇ।
ਕਰਨ ਜੀ, ਇੱਕ ਵਾਰ ਆਪਣਾ ਜਿਹੜਾ ਸ਼ੋਰੂਮ ਦਾ ਐਡਰੈਸ ਆ, ਜਿੱਥੇ ਵੀ ਮੈਨੂਫੈਕਚਰਿੰਗ ਹੈ, ਇੱਕ ਵਾਰ ਆਪਣੇ ਮੂੰਹੋਂ ਦੱਸ ਦਿਓ ਅਸ਼- ਆਸਾਨ ਸ਼ਬਦਾਂ ਦੇ ਵਿੱਚ, ਕਿਉਂਕਿ ਲੋਕਾਂ ਨੂੰ ਕਈ ਵਾਰ ਸ਼ੋਰੂਮ ਲੱਭਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਜੀ।
ਸਾਡਾ ਜੀ ਬੜਾ ਸੌਖਾ ਜਿਹਾ ਐਡਰੈਸ ਹੈਗਾ ਆ, ਮਾਤਾ ਵੈਸ਼ਨੋ ਧਾਮ ਆ, ਮਈਆ ਜੀ ਅਸੀਂ ਨੌਕਰ ਤੇਰੇ, ਜਿੱਥੇ ਮੰਦਿਰ ਬਹੁਤ ਵੱਡਾ ਬਣਿਆ ਹੈ, ਤੇ ਉਸ ਤੋਂ ਥੋੜ੍ਹਾ ਜਿਹਾ ਅੱਗੇ ਆਈਏ ਬੰਜਰ ਬਾਗ ਚੌਂਕ ਵੱਲ, ਬੰਜਰ ਬਾਗ ਚੌਂਕ ਔਰ ਮਾਤਾ ਵੈਸ਼ਨੋ ਧਾਮ ਮੰਦਿਰ ਦੇ ਸੈਂਟਰ 'ਚ ਆ। ਬਾਹਰ ਵੱਡੇ ਵੱਡੇ ਬੋਰਡ ਲੱਗੇ ਆ furniture world ਦੇ, ਤੇ ਕਸਟਮਰ ਕਿਸੇ ਨੂੰ ਵੀ ਪੁੱਛ ਸਕਦਾ ਆਸਾਨ ਜਿਹੜਾ ਉੱਥੇ ਮੰਦਿਰ ਦੇ ਕੋਲੋਂ ਹੀ ਚਾਹੇ ਪੁੱਛ ਲਓ ਕਿ ਕੂਲਰਾਂ ਵਾਲੀ ਫੈਕਟਰੀ ਕਿੱਥੇ ਆ, ਗੱਦਿਆਂ ਵਾਲੀ ਫੈਕਟਰੀ ਕਿੱਥੇ ਆ। ਮਤਲਬ ਪੁਰਾਣੀ ਫੈਕਟਰੀਆਂ ਮਸ਼ਹੂਰ ਆ, ਇਸ ਕਰਕੇ ਮੈਂ ਇਹ ਦੱਸਿਆ ਕਿ ਕੂਲਰ ਦੀ ਫੈਕਟਰੀ ਤੇ ਗੱਦੇ ਦੀ ਫੈਕਟਰੀ ਕਿਸੇ ਨੂੰ ਵੀ ਪੁੱਛ ਲਓ, ਕਪੂਰ ਅਲਮਾਰੀਆਂ ਵਾਲੇ ਪੁੱਛ ਲਓ, ਕਪੂਰ ਗੱਦਿਆਂ ਵਾਲੇ, ਆਸਾਨੀ ਨਾਲ ਪਹੁੰਚ ਸਕਦੇ ਤੁਸੀਂ।
ਸੋ ਬਹੁਤ ਬਹੁਤ ਧੰਨਵਾਦ ਜੀ।
Thank you sir, thank you ਜੀ।
ਇਹ ਜੀ ਸੋ ਇਹ ਸਨ ਮਿਸਟਰ KaranKapoor, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਐਡਰੈਸ ਕਿੱਥੇ ਉਹਨਾਂ ਦੇ ਸ਼ੋਰੂਮ ਦਾ, ਉਹਨਾਂ ਵੱਲੋਂ ਤੁਹਾਨੂੰ ਦੱਸ ਦਿੱਤਾ ਗਿਆ। ਮੈਂ ਵੀ ਇੱਕ ਵਾਰ ਦੱਸ ਦਿੰਦਾ, ਕਿਉਂਕਿ ਬਹੁਤ ਸਾਰੇ ਕਸਟਮਰ ਤੇ ਇਹੀ ਕਹਿੰਦੇ ਨੇ ਕਿ ਸਾਨੂੰ ਐਡਰੈਸ ਆ ਜਿਹੜਾ ਸਮਝ ਨਹੀਂ ਆਉਂਦਾ। ਜਦੋਂ ਅਸੀਂ ਭੰਗੀ ਪੁਲ ਤੋਂ ਮਾਤਾ ਚਿੰਤਪੁਰਨੀ ਰੋਡ ਨੂੰ ਮੁੜਦੇ ਹਾਂ ਤਾਂ ਉੱਥੇ ਮਾਂ ਵੈਸ਼ਨੋ ਧਾਮ ਮਈਆ ਜੀ ਅਸੀਂ ਨੌਕਰ ਤੇਰੇ ਬਹੁਤ ਵੱਡਾ ਮੰਦਿਰ ਹੈ, ਹਰ ਇੱਕ ਸ਼ਹਿਰ ਵਾਸੀ ਪੂਰੇ ਹੁਸ਼ਿਆਰਪੁਰ ਦੇ ਲੋਕ ਜਾਣਦੇ ਨੇ। ਤਾਂ ਉਸ ਤੋਂ ਕੁਝ ਹੀ ਮੀਟਰ ਦੀ ਦੂਰੀ ਤੇ ਖੱਬੇ ਹੱਥ ਨੂੰ furniture world ਦੇ ਜਿਹੜੇ ਉਹ ਇਹ ਬੋਰਡ ਵੀ ਲੱਗੇ ਹੋਏ ਨੇ, ਫਲੈਕਸਿਸ ਲੱਗੀਆਂ ਹੋਈਆਂ ਨੇ, ਤਾਂ ਉਸ ਥਾਂ ਤੇ ਸ਼ੋਰੂਮ ਮੌਜੂਦ ਹੈ। ਤੇ ਕੀ ਕੀ ਕੁਆਲਿਟੀ ਹੈ, ਕਿਵੇਂ ਇਹਨਾਂ ਵੱਲੋਂ ਮੈਨੂਫੈਕਚਰਿੰਗ ਕੀਤੀ ਅ, ਜਾਂਦੀ ਹੈ, ਤਾਂ ਹਰ ਇੱਕ ਸਵਾਲ ਦਾ ਇਹਨਾਂ ਵੱਲੋਂ ਜਿਹੜਾ ਇਹ ਬੜੇ ਵਿਸਥਾਰਪੂਰਵਕ ਢੰਗ ਦੇ ਨਾਲ ਤੇ ਬਖੂਬੀ ਦੇ ਨਾਲ ਜਵਾਬ ਦਿੱਤਾ ਗਿਆ। ਸੋ ਮੇਰੀ ਵੀ ਅਪੀਲ ਹੈ, ਜਲਦ ਤੋਂ ਜਲਦ furniture world Kapoor industry ਵਿਖੇ ਪਹੁੰਚੋ ਤੇ ਤੁਸੀਂ ਵੀ ਆਪਣੀ ਮਨਪਸੰਦ ਦਾ ਸੋਫੇ ਤਿਆਰ ਕਰਕੇ ਘਰ ਨੂੰ ਲਿਜਾਓ। ਸੋ ਬਹੁਤ ਬਹੁਤ ਧੰਨਵਾਦ ਜੀ।